ਕੀ ਨਾਮ ਹੈ, ਕਿਹੜੀ ਜਥੇਬੰਦੀ ਨਾਲ ਸੰਬੰਧ ਹੈ?
ਮੇਰਾ ਨਾਮ ਕਾਲਾ ਸਿੰਘ ਹੁਨਰਖੁਰਦ, ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹੇ ਦਾ ਆਗੂ ਹਾਂ।
ਜੀ, ਕੀ ਮਾਮਲਾ ਹੋਇਆ? ਡੀਐਸਪੀ ਦਫ਼ਤਰ ਦੇ ਬਾਹਰ ਉਗਰਾਹਾਂ ਤੇ ਸਮੇਤ ਖੇਤ ਮਜ਼ਦੂਰ ਨੇ ਅੱਜ ਧਰਨਾ ਪ੍ਰਦਰਸ਼ਨ ਕੀਤਾ।
ਇਹ ਪਿਛਲੇ 6 ਦਸੰਬਰ ਨੂੰ ਘਟਨਾ ਵਾਪਰੀ ਸੀ ਪਿੰਡ ਕਿੱਲਿਆਣ ਦੇ ਵਿੱਚ। ਇੱਕ ਨੌਜਵਾਨ ਦਾ ਨਸ਼ਾ ਤਸਕਰਾਂ ਵੱਲੋਂ ਕਤਲ ਕੀਤਾ ਗਿਆ ਸੀ। ਜਿਹੜੇ ਰਹਿੰਦੇ ਦੋਸ਼ੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਡਿਪਟੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਮੰਨ ਲਓ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਦਾਂਗੇ। ਪਰ ਬੜੀ ਹੈਰਾਨੀ ਦੀ ਗੱਲ ਹੈ, ਮੰਨ ਲਓ ਡਿਪਟੀ ਸਾਹਿਬ ਦਾ ਮੰਨ ਲਓ ਇਹ ਕਹਿਣ ਦੇ ਬਾਵਜੂਦ ਵੀ ਹਜੇ ਤੱਕ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਗਿਆ। ਇਸ ਕਰਕੇ ਇਸ ਰੋਸ ਵਜੋਂ ਅਸੀਂ ਅੱਜ ਇੱਕ ਦਿਨ ਵਾਸਤੇ ਦੋਨੇ ਜਥੇਬੰਦੀਆਂ ਵੱਲੋਂ, ਬੀਕੇਯੂ ਏਕਤਾ ਉਗਰਾਹਾਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਇੱਕ ਦਿਨ ਦਾ ਮੋਰਚਾ ਲਾ ਰਹੇ ਹਾਂ। ਅੱਜ ਇੱਥੇ ਬੈਠੇ ਹਾਂ, ਪਰ ਬੜੀ ਹੈਰਾਨੀ ਦੀ ਗੱਲ ਹੈ, ਇੱਕ ਹਫ਼ਤਾ ਹੋ ਗਿਆ, ਦੋਸ਼ੀ ਮੰਨ ਲਓ ਸ਼ਰੇਆਮ ਘੁੰਮ ਰਹੇ ਨੇ। ਦੂਜੇ ਪਾਸੇ ਸਾਡੇ ਆਗੂਆਂ ਨੂੰ ਮੰਨ ਲਓ ਧਮਕੀਆਂ ਮਿਲ ਰਹੀਆਂ ਨੇ ਉਹਨਾਂ ਨਸ਼ਾ ਤਸਕਰਾਂ ਵੱਲੋਂ। ਪਰ ਅਸੀਂ ਸਾਫ਼ ਤੇ ਸਪਸ਼ਟ ਦੱਸਣਾ ਚਾਹੁੰਦੇ ਹਾਂ, ਜੇ ਮੰਨ ਲਓ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਸਾਡੇ ਦੋਸ਼ ਮੰਨ ਲਓ ਆਗੂਆਂ ਤੇ ਕੋਈ ਹਮਲਾ ਕਰਦੇ ਨੇ ਉਹ ਨਸ਼ਾ ਤਸਕਰ, ਤਾਂ ਅਸੀਂ ਤਾਂ ਇਹ ਸਮਝਾਂਗੇ ਕਿੱਲਿਆਂਵਾਲੀ ਦਾ ਐਸਐਚਓ ਜਿਹੜਾ ਗੁਰਦੀਪ ਸਿੰਘ ਹੈ ਉਹ ਤੇ ਡੀਐਸਪੀ ਜਸਪਾਲ ਸਿੰਘ, ਇਹ ਜੇ ਕੋਈ ਸਾਡੇ ਆਗੂ ਤੇ ਕੋਈ ਘਟਨਾ ਵਾਪਰਦੀ ਹੈ, ਜੇ ਕੋਈ ਉੱਥੇ ਦੁਬਾਰਾ ਕਤਲ ਹੁੰਦਾ, ਤਾਂ ਕਤਲ ਦੇ ਜ਼ਿੰਮੇਦਾਰ ਡੀਐਸਪੀ ਜਸਪਾਲ ਸਿੰਘ ਹੋਊਗਾ, ਕਿਉਂਕਿ ਅਸੀਂ ਵਾਰ-ਵਾਰ ਇਹਨਾਂ ਨੂੰ ਮੰਨ ਲਓ ਬੇਨਤੀ ਕੀਤੀ ਹੈ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਪਰ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਥਾਣਾ ਕਿੱਲਿਆਂਵਾਲੀ ਦਾ ਐਸਐਚਓ ਸਾਡੇ ਮਜ਼ਦੂਰਾਂ ਨੂੰ ਜਦੋਂ ਬਿਆਨ ਲਿਖਾਉਣ ਜਾਂਦੇ ਆ, ਉਹਨਾਂ ਨੂੰ ਉਲਟਾ ਧਮਕੀਆਂ ਦਿੰਦਾ ਕਿ ਤੁਹਾਡੇ ਤੇ ਪਰਚੇ ਦਰਜ ਕਰ ਦੂੰ। ਅਸੀਂ ਉਹਨੂੰ ਪੁੱਛਣਾ ਚਾਹੁੰਦੇ ਵੀ ਸਾਡੇ ਤੇ ਕਾਹਦੇ ਪਰਚੇ ਦਰਜ ਕਰ ਦੇਂਗਾ? ਇਸ ਕਰਕੇ ਅਸੀਂ ਅੱਜ ਚੇਤਾਵਨੀ ਦਿੰਨੇ ਹਾਂ ਇੱਥੇ ਦੋਨੇ ਅਫਸਰਾਂ ਨੂੰ, ਡੀਐਸਪੀ ਮੰਨ ਲਓ ਲੰਬੀ ਨੂੰ ਤੇ ਕਿੱਲਿਆਂਵਾਲੀ ਦੇ ਐਸਐਚਓ ਸਾਹਿਬ ਨੂੰ, ਕਿ ਜੇ ਸਾਡੇ ਆਗੂਆਂ ਵੱਲ ਕਿਸੇ ਨੇ ਉਂਗਲ ਵੀ ਕਰਤੀ, ਜਿਹੜੇ ਉਹ ਧਮਕੀਆਂ ਦੇਣ ਵਾਲੇ ਆ, ਉਹਨਾਂ ਨੂੰ ਵੀ ਅਸੀਂ ਚੇਤਾਵਨੀ ਦਿੰਨੇ ਆ ਕਿ ਖਬਰਦਾਰ ਰਹੋ, ਕਿਤੇ ਸਾਡੇ ਕਿਸੇ ਬੰਦੇ ਨੂੰ, ਕਿਤੇ ਸਾਡੇ ਆਗੂ ਨੂੰ ਹੱਥ ਪਾ ਲਓ, ਫਿਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਵੀ ਕੋਈ ਚੂੜੀਆਂ ਨਹੀਂ ਪਾਈਆਂ ਹੋਈਆਂ। ਇਸ ਕਰਕੇ ਜੇ ਸਾਡੇ ਆਹ ਮੰਨ ਲਓ ਗੁੰਡਾ ਗਰੋਹ ਫਿਰ ਰਹੇ ਨੇ, ਇਹ ਪੁਲਿਸ ਤੇ ਸਿਆਸੀ ਗੁੰਡਾ ਗੱਠਜੋੜ ਹੈ। ਅਸੀਂ ਜਿਹੜਾ ਸਟੇਜਾਂ ਤੋਂ ਨਾਅਰੇ ਵੀ ਦਿੰਨੇ ਆ, ਉਹੋ ਹੀ ਇਹ ਸਾਬਤ ਹੋ ਰਿਹਾ ਕਿ ਜੇ ਪੁਲਿਸ ਚਾਹੇ ਤਾਂ ਕੀ ਨਹੀਂ ਕਰ ਸਕਦੀ, ਪਰ ਇਹ ਪੁਲਿਸ ਦੀ ਸ਼ਹਿ ਹੈਗੀ ਉਹਨਾਂ ਦੋਸ਼ੀਆਂ ਨੂੰ, ਇਸ ਕਰਕੇ ਉਹ ਦੋਸ਼ੀ ਫੜੇ ਨਹੀਂ ਜਾ ਰਹੇ।
ਕਿਉਂਕਿ ਅਸੀਂ ਅੱਜ ਮਜਬੂਰੀ ਬਸ ਬੈਠੇ ਹਾਂ ਇੱਥੇ, ਕੋਈ ਸਾਡਾ ਸ਼ੌਂਕ ਨਹੀਂ ਬੈਠਣਾ ਇੱਥੇ। ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਦੁਬਾਰਾ ਫੇਰ ਤੁਹਾਡੇ ਮਾਧਿਅਮ ਰਾਹੀਂ ਕਿ ਜੇ ਸਾਡੇ ਆਗੂਆਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦੁਰਸੁਭਾਵਿਕ ਘਟਨਾ ਵਾਪਰ ਗਈ ਤਾਂ ਇਹਦਾ ਜ਼ਿੰਮੇਦਾਰ ਸਿੱਧਾ ਡੀਐਸਪੀ ਜਸਪਾਲ ਸਿੰਘ ਲੰਬੀ ਦਾ ਜਿਹੜਾ ਇੰਚਾਰਜ ਹੈ ਉਹ ਹੋਊਗਾ, ਜਾਂ ਕਿੱਲਿਆਂ ਵਾਲੀ ਦਾ ਐਸਐਚਓ ਜਿਹੜਾ ਉਹ ਜ਼ਿੰਮੇਦਾਰ ਹੋਊਗਾ। ਅਸੀਂ ਉਦੋਂ ਬਰਦਾਸ਼ਤ ਨਹੀਂ ਕਰਾਂਗੇ।
ਅੱਜ ਦੁਬਾਰਾ ਤੋਂ ਡੀਐਸਪੀ ਦਫ਼ਤਰ ਦਾ ਘਿਰਾਵ ਕੀਤਾ ਹੈ, ਕੀ ਮਜਬੂਰੀਆਂ ਪੈ ਗਈਆਂ ਜਿਹੜਾ ਦਫ਼ਤਰ ਦੇ ਅੱਗੇ ਆ ਕੇ ਬਹਿਣਾ ਪੈ ਗਿਆ?
ਮੇਰਾ ਇੱਕੋ ਇੱਕ ਬੇਟਾ ਸੀਗਾ, ਉਹਨਾਂ ਨੇ ਬੇਰਹਿਮੀ ਨਾਲ ਕਤਲ ਕੀਤਾ ਮੇਰੇ ਬੇਟੇ ਦਾ। ਇਨਸਾਫ ਚਾਹੀਦਾ ਮੈਨੂੰ।
ਰੋਣਾ ਰਾਣੀ, ਪਹਿਲਾਂ ਗੱਲ ਕਰ, ਗੱਲ ਕਰ।
ਇਨਸਾਫ ਲਈ ਤੁਸੀਂ ਆਏ ਹੋ, ਕੀ ਮੰਗਾਂ ਕੀ ਨੇ ਜਿਹੜੇ ਇਨਸਾਫ ਦੇ ਲਈ ਤੁਸੀਂ ਆਏ ਹੋ?
ਗੱਲ ਕਰ।
ਕੀ ਕੀ ਮੰਗਾਂ ਤੇ ਪਹਿਲਾਂ ਵੀ ਬੋਡੀ ਵੀ ਸੀ ਜਿਹੜੀ ਸੜਕ ਤੇ ਰੱਖੀ ਸੀ, ਹੁਣ ਦੁਬਾਰਾ ਮੰਗਾਂ ਕੀ ਨੇ?
ਛੱਡ।
ਸਾਨੂੰ ਇਨਸਾਫ ਚਾਹੀਦਾ ਜੀ। ਮੇਰੇ ਜਵਾਨ ਬੇਟੇ ਦੇ ਇੱਕੋ ਇੱਕ ਚਿਰਾਗ ਸੀ ਮੇਰਾ, ਬੁਝਾਤਾ ਇਹਨਾਂ ਨੇ। ਨਸ਼ੇ ਦੇ ਕਾਰਨ ਮੇਰਾ ਬੇਟਾ ਰੋਕਦਾ ਸੀ, ਜੋ ਘਰੋਂ ਆਵਾਜ਼ ਮਾਰ ਕੇ ਲੈ ਕੇ ਗਏ ਆ। ਮੇਰਾ ਬੇਟਾ ਜਦੋਂ ਬਾਹਰ ਆਇਆ ਤਾਂ ਉਹਨੂੰ ਖਿੱਚ ਕੇ ਲੈ ਗਏ ਆ, ਜੋ ਛੁਡਾਉਣ ਵਾਸਤੇ ਗਏ ਆ ਉਹਨਾਂ ਨੂੰ ਵੀ ਸੱਟਾਂ ਬੜ ਬਹੁਤ ਜ਼ਿਆਦਾ ਮਾਰੀਆਂ ਜੀ।
ਤਾਂ ਉਹਨਾਂ ਦੇ ਵਿੱਚੋਂ ਕਿੰਨੇ ਜਣੇ, ਕੋਈ ਦੱਸਿਆ ਪੁਲਿਸ ਨੇ ਕਿੰਨੇ ਜਣੇ ਫੜੇ ਆ ਜਾਂ ਕਿੰਨੇ ਜਣੇ ਨਹੀਂ ਫੜੇ?
ਉਹਨਾਂ ਨੇ ਕਿਹਾ ਜੀ ਕਾਰਵਾਈ ਕਰੀ ਜਾਂਦੇ ਆ ਵੀ 6 ਜਣੇ ਫੜੇ ਆ ਤੇ ਜੇ ਪਤਾ ਨਹੀਂ 5 ਫੜਿਆ, 6 ਫੜਿਆ, ਜ਼ਿਆਦਾ ਗੱਲ ਨਹੀਂ ਦੱਸੀ ਜਾਂਦੇ ਚ ਚੰਗੀ ਤਰ੍ਹਾਂ।
ਮੰਗਾਂ ਕੀ ਕੀ ਨੇ ਜਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਫਿਰ ਦੁਬਾਰਾ ਪ੍ਰਦਰਸ਼ਨ ਤੇ ਉਤਰੇ?
ਸਾਨੂੰ ਤਾਂ ਇਨਸਾਫ ਚਾਹੀਦਾ ਮੇਰੇ ਬੇਟੇ ਦੇ ਕਾਤਲਾਂ ਨੂੰ।
ਠੀਕ। ਕੀ ਨਾਮ ਹੈ ਜੀ, ਕਿਸ ਘਟਨਾ ਨੂੰ ਲੈ ਕੇ ਤੁਸੀਂ ਡੀਐਸਪੀ ਦਫ਼ਤਰ ਘੇਰਿਆ ਅੱਜ?
ਮੈਂ ਗੁਰਪਾਲ ਸਿੰਘ ਸਿੰਘੇਵਾਲਾ, ਭਗਤ ਸਿੰਘ ਏਕਤਾ ਉਗਰਾਹਾਂ, ਜ਼ਿਲ੍ਹੇ ਦਾ ਸੀਨੀਅਰ ਮੁਕਤਸਰ ਦਾ ਮੀਤ ਪ੍ਰਧਾਨ ਹਾਂ। ਅੱਜ ਅਸੀਂ ਥਾਣਾ ਲੰਬੀ ਦੇ ਅੱਗੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਧਰਨਾ ਲਾਇਆ ਹੈ, ਕਿਉਂਕਿ ਪਿਛਲੇ ਦਿਨੀ 6 ਤਰੀਕ ਨੂੰ ਕਿੱਲਿਆਂਵਾਲੀ ਦੇ ਵਿੱਚ ਨਸ਼ਾ ਤਸਕਰਾਂ ਵੱਲੋਂ ਜੋ ਉੱਥੇ ਕਤਲ ਕੀਤਾ ਗਿਆ ਸੀ, ਉਸ ਸੰਬੰਧ ਦੇ ਵਿੱਚ ਜਿਹੜੇ ਪਿੰਡ ਵਾਲੇ, ਪਿੰਡ ਕਿੱਲਿਆਂਵਾਲੀ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਰੋਸ ਸੀਗਾ। ਉਹਨਾਂ ਨੇ ਲਾਸ਼ ਸੜਕ ਤੇ ਰੱਖ ਕੇ ਜਿਹਦੀ 9 ਤਰੀਕ ਨੂੰ ਧਰਨਾ ਲਾਇਆ ਸੀ, ਉਸ ਮੌਕੇ ਡੀਐਸਪੀ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਸਾਰੇ ਜਿੰਨੇ ਨਾਮਜ਼ਦ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਨਾਲ ਹੀ ਜਿਹੜਾ ਕਿੱਲਿਆਂਵਾਲੀ ਦਾ ਇੰਚਾਰਜ ਆ, ਜਿਹੜਾ ਪਿੰਡ ਵਾਲੇ ਕਹਿ ਰਹੇ ਸੀ ਕਿ ਇਹਦਾ ਤੇ ਸਾਨੂੰ ਸ਼ੱਕ ਆ ਪੂਰੀ ਤਰ੍ਹਾਂ ਕਿ ਪਹਿਲਾਂ ਵੀ ਨਸ਼ਾ ਤਸਕਰਾਂ ਦੇ ਨਾਲ ਇਹਦੇ ਸੰਬੰਧ ਰਹੇ ਨੇ, ਪਰ ਜਿਸ ਦਿਨ ਇਹ ਆਇਆ ਤੇ ਉਸੇ ਦਿਨ ਹੀ ਇਹ ਕਤਲ ਹੋ ਗਿਆ, ਜਿਹਦਾ ਕਰਕੇ ਲੱਗਦਾ ਹੈ ਵੀ ਸ਼ਾਇਦ ਇਹੀ ਮਤਲਬ ਸਾਰਾ ਕੁਝ ਕਰਵਾ ਰਿਹਾ ਹੈਗਾ। ਇਸ ਕਰਕੇ ਉਹਨੂੰ ਇੱਥੋਂ ਤਬਾਦਲੇ ਦੀ ਗੱਲ ਤੇ ਨਾਲ ਹੀ ਜਿਹੜਾ ਹੈਗਾ ਉਹ ਤੀਜਾ ਸੀਗਾ ਕਿ ਜਿਹੜੇ ਆਪਣਾ ਪਰਚੇ ਦੇ ਵਿੱਚ ਦੋਸ਼ੀਆਂ ਦੇ ਆਪਣਾ ਜਿਹੜੇ ਮੁਲਜ਼ਮ, ਆਪਣਾ ਕੀ ਨਾ, ਜਿਨ੍ਹਾਂ ਦਾ ਕਤਲ ਹੋਇਆ ਸੀਗਾ, ਹਾਂ, ਉਹਨਾਂ ਦੇ ਬਿਆਨ ਜਿਹੜੇ ਲੈਣੇ ਸੀਗੇ, ਉਹ ਬਿਆਨ ਵੀ ਠੀਕ ਢੰਗ ਨਾਲ ਨਹੀਂ ਲਏ ਉਸ SHO ਨੇ। ਇਸ ਕਰਕੇ ਉਹ ਬਿਆਨ ਜਿਹੜੇ ਠੀਕ ਢੰਗ ਨਾਲ ਲਏ ਜਾਣਗੇ, ਦੁਬਾਰਾ ਬਿਆਨ ਲਏ ਜਾਣਗੇ, ਜਿਹੜੇ ਰਹਿੰਦੇ ਨੇ ਉਹਨਾਂ ਦੇ ਬਿਆਨ ਲਏ ਜਾਣਗੇ। ਪਰ ਹੋਇਆ ਕਿ 9 ਤਰੀਕ ਤੋਂ ਬਾਅਦ ਅੱਜ ਜਿਹਨਾਂ ਦੀ 22 ਤਰੀਕ ਹੋ ਗਈ ਹੈ, ਪਰ ਅਜੇ ਤੱਕ ਜਿਹੜਾ ਮੇਨ ਮੁਲਜ਼ਮ ਹੈ ਉਹ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਠੀਕ ਹੈ, 5-6 ਗ੍ਰਿਫਤਾਰ ਕੀਤੇ ਨੇ, ਪਰ ਮੇਨ ਮੁਲਜ਼ਮ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਨਾ ਹੀ ਉਹ ਜਿਹੜਾ ਥਾਣੇ ਦਾ SHO ਹੈ ਉਹਨੂੰ ਕੋਈ ਤਬਦੀਲ ਕੀਤਾ ਗਿਆ। ਤੇ ਤੀਜੀ ਗੱਲ, ਜਿਹੜੇ ਬਿਆਨ ਲਿਖਣੇ ਸੀਗੇ ਉਹ ਵੀ ਬਿਆਨ ਨਹੀਂ ਲਿਖੇ ਗਏ ਤੇ ਉਲਟਾ ਜਦੋਂ ਬਿਆਨ ਲਿਖਾਉਣ ਗਏ ਆ ਉੱਥੇ ਥਾਣੇ, ਉਹਨਾਂ ਨੇ ਜਿਹਨਾਂ ਦੀ ਉਹ ਉਹਨਾਂ ਨਾਲ ਜਿਹਨਾਂ ਦੀ ਭੈੜਾ ਵਰਤਾਓ ਕੀਤਾ ਉਸ SHO ਨੇ, ਕਿੱਲੇ ਵਾਲੀ ਦੇ ਨੇ। ਇਸ ਕਰਕੇ ਤਿੰਨੇ ਮੰਗਾਂ ਜਿਹੜੀਆਂ ਉਹ ਬਿਲਕੁਲ ਵੀ ਗੌਰ ਨਹੀਂ ਹੋਇਆਗਾ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਪ੍ਰਸ਼ਾਸਨ ਹੈ ਜਿਹੜਾ ਉਹ ਪੂਰੀ ਤਰ੍ਹਾਂ ਨਸ਼ਾ ਤਸਕਰਾਂ ਦੀ ਪਿੱਠ ਤੇ ਹੈ। ਤੇ ਅਸੀਂ ਆਮ ਦੇਖਦੇ ਹਾਂ ਕਿ ਜੋ ਪਿੰਡਾਂ ਦੇ ਵਿੱਚ ਨਸ਼ਾ ਉਹ ਆਮ ਤੌਰ ਤੇ ਮਤਲਬ ਸਾਰੇ ਪਿੰਡਾਂ ਦੇ ਵਿੱਚ ਹੀ ਨਸ਼ਾ ਪੂਰੀ ਤਰ੍ਹਾਂ ਖੁੱਲੀ ਖੇਡ ਖੇਡ ਰਹੇ ਨੇ ਨਸ਼ੇ ਦੇ ਜਿਹੜੇ ਤਸਕਰ ਨੇ, ਜਿਹਦਾ ਕਰਕੇ ਬਹੁਤ ਸਾਰੀਆਂ ਮੌਤਾਂ ਮਤਲਬ ਪਿਛਲੇ ਦਿਨਾਂ ਦੇ ਵਿੱਚ ਵੀ ਹੋਈਆਂ ਨੇ ਤੇ ਲਗਾਤਾਰ ਹੋ ਰਹੀਆਂ ਨੇ। ਇਸ ਕਰਕੇ ਸਾਡੀ ਜ਼ੋਰਦਾਰ ਮੰਗ ਹੈ ਕਿ ਉਹਨੂੰ ਫੌਰੀ ਤੌਰ ਤੇ ਜਿਹੜਾ 6 ਤਰੀਕ ਤੋਂ ਕਤਲ ਹੋਇਆ ਹੈਗਾ, ਅੱਜ 22 ਤਰੀਕ ਹੋ ਗਈ, ਅਜੇ ਤੱਕ ਕਿਉਂ ਨਹੀਂ ਮੁੱਖ ਮੁਲਜ਼ਮ ਆ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ? ਜਿਹੜਾ ਪਿੰਡ ਵਾਲਿਆਂ ਵੱਲੋਂ ਦੋਸ਼ ਲਗਾਏ ਗਏ ਸੀ ਕਿ ਉਸ SHO ਨੇ ਜਿਹੜਾ ਨਸ਼ਾ ਤਸਕਰਾਂ ਦੇ ਨਾਲ ਮਿਲੀ ਭੁਗਤ ਹੈ, ਉਹਦੀ ਕੀ ਗੱਲ ਆ, ਪ੍ਰਸ਼ਾਸਨ ਨੂੰ ਕੀ ਮਜਬੂਰੀ ਹੈ?
ਕੀ ਨਾਮ ਹੈ ਉਸ?
ਉਹ ਪਤਾ ਨਹੀਂ ਮੈਨੂੰ ਕੀ ਕਿਹੜਾ ਹੈਗਾ ਹੁਣ, ਪਰ ਇਹਨਾਂ ਨੂੰ ਜਿਹਨੀ ਪਿੰਡ ਵਾਲਿਆਂ ਨੇ ਉਹ ਕਿਹਾ ਕਿ ਸਾਨੂੰ ਪੂਰੀ ਤਰ੍ਹਾਂ ਸਾਰੇ ਪਿੰਡ ਨੇ ਇਹ ਕਿਹਾ, ਕੋਈ ਇਕੱਲੇ ਕਰੇ ਵਿਅਕਤੀ ਦਾ ਮਸਲਾ ਨਹੀਂ। ਇਹਦਾ ਮਤਲਬ ਕੀ ਮਜਬੂਰੀ ਹੈ ਪ੍ਰਸ਼ਾਸਨ ਦੀ ਵੀ ਉਹ ਇੱਥੇ, ਇਹਦਾ ਮਤਲਬ ਉੱਪਰ ਤੱਕ ਵੀ ਇਹਨਾਂ ਦਾ ਇਹ ਹੈਗਾ ਵੀ ਇੱਥੇ ਉਹ ਜਿਹੇ ਲਾਏ ਜਾਣ ਜਿਹੜੇ ਥੱਲੇ ਤੋਂ ਹਿੱਸੇ ਪੱਤੀਆਂ ਭੇਜਣ। ਇਹ ਤਾਂ ਕਰਕੇ ਹੀ ਨਹੀਂ ਨਾ ਹੋ ਰਿਹਾ। ਤੇ ਨਾਲ ਹੀ ਅਜੇ ਤੱਕ ਉਹਨਾਂ ਦੇ ਜਿਹੜੇ ਹੈਗੇ ਆ ਨੇ ਉਹ ਆਪਣਾ ਬਿਆਨ ਨਹੀਂ ਲਏ ਗਏ ਜਿਹੜੇ ਆਪਣੇ ਪੀੜਤ ਧਿਰ ਦੇ, ਉਹ ਬਿਆਨਾਂ ਵੀ ਨਹੀਂ ਅਜੇ ਤੱਕ ਲਏ ਗਏ। ਸਗਮਾ ਇਹਨਾਂ ਜਿਹੜੇ ਦੋਸ਼ੀਆਂ ਦੇ ਹੌਸਲੇ ਇੰਨੇ ਵਧੇ ਨੇ ਕਿ ਆਹ ਪਿਛਲੇ ਦਿਨੀ ਸਾਡੀ ਜਥੇਬੰਦੀ ਦੇ ਆਗੂ ਡਾਕਟਰ ਹਰਪਾਲ ਨੂੰ ਉਹ ਧਮਕੀਆਂ ਮਿਲੀਆਂ ਨੇ। ਅਸੀਂ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਪ੍ਰਸ਼ਾਸਨ ਨੂੰ ਇਸ ਗੱਲ ਉੱਤੇ ਪੂਰੀ ਤਰ੍ਹਾਂ ਦੋਸ਼ੀ ਮੰਨਦੇ ਆਂ ਕਿ ਇਹ ਜੇ ਧਮਕੀਆਂ ਮਿਲਦੀਆਂ ਨੇ, ਇਹਦਾ ਮਤਲਬ ਕੁਝ ਵੀ ਕਰ ਸਕਦੇ ਆ। ਕਿਉਂ ਨਹੀਂ ਪ੍ਰਸ਼ਾਸਨ ਕਿਹੜੀ ਨੀਂਦ ਦੇ ਵਿੱਚ ਸੁੱਤਾ ਪਿਆ ਹੈ? ਇਸ ਕਰਕੇ ਉਹਨੂੰ ਫੌਰੀ ਤੌਰ ਤੇ ਗ੍ਰਿਫਤਾਰ ਕਰਨ ਤੇ ਸਾਡੀ ਚੇਤਾਵਨੀ ਆ ਉਹਨਾਂ ਨੂੰ ਕਿ ਜੇ ਧਮਕੀਆਂ ਜਾਂ ਕੋਈ ਗਲ ਪੈਣ ਦੀ ਕੋਸ਼ਿਸ਼ ਕੀਤੀ ਸੀ ਆ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਗੂ ਹਰਪਾਲ ਦੇ, ਅਸੀਂ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ, ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਇਸ ਕਰਕੇ ਪ੍ਰਸ਼ਾਸਨ ਕੰਧ ਤੇ ਲਿਖਿਆ ਪੜ੍ਹ ਲੇ, ਕਿਉਂਕਿ ਇਹ ਤਾਂ ਟਾਹਰਾਂ ਮਾਰਦੇ ਨੇ ਕਿ ਸਾਡੀ ਭਗਵੰਤ ਮਾਨ ਸਰਕਾਰ ਨਸ਼ਿਆਂ ਦੇ ਉੱਤੇ ਐ ਪੂਰੀ ਤਰ੍ਹਾਂ ਸਟ੍ਰਿਕਟ ਹੈ, ਪਰ ਭਰਾਵੋ ਆ ਜਿਹੜੇ ਕਤਲ ਹੋ ਰਹੇ ਨੇ ਨਸ਼ਾ ਤਸਕਰਾਂ ਵੱਲੋਂ, ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਨਾ ਕਰਨਾ, ਤੇ ਜਿਹੜੇ ਨਸ਼ਾ ਰੋਕਣ ਵਾਲਿਆਂ ਨੂੰ ਪਿੰਡ ਵਾਲਿਆਂ ਨੇ ਹੁਣ ਸਾਰਿਆਂ ਨੇ ਇਹ ਉਦਮ ਕੀਤਾ ਕਿ ਐਂ ਜੇ ਨਸ਼ਾ ਸ਼ਰੇਆਮ ਵਿਕੀ ਗਿਆ ਤਾਂ ਸਾਡੇ ਤਾਂ ਮੁੰਡੇ ਬਚਣੇ ਹੀ ਨਹੀਂ, ਸਾਡੇ ਤਾਂ ਹਾਲਤ ਮਾੜੀ ਹੋ ਜੂਗੀ। ਇਸ ਕਰਕੇ ਸਾਰੇ ਪਿੰਡ ਨੂੰ ਫਿਕਰਮੰਦੀ ਹੋਈ ਹੈ। ਸਾਰੇ ਪਿੰਡ ਨੇ ਨਾਂ ਲਿਖ ਕੇ ਦਿੱਤੇ ਨੇ ਉੱਥੇ, ਕਿਸੇ ਹਰਪਾਲ ਨੇ ਜਾਂ ਕਿਸੇ ਇਕੱਲੇ ਕਿਹੜੇ ਵਿਅਕਤੀ ਦਾ ਮਸਲਾ ਨਹੀਂ, ਇਹ ਸਾਰਾ ਪਿੰਡ ਇਕੱਠਾ ਹੋਇਆ ਸੀ ਤੇ ਅੱਜ ਵੀ ਸਾਰਾ ਪਿੰਡ ਹੈ, ਸਾਰਾ ਪਿੰਡ ਕਹਿੰਦਾ ਹੈ ਕਿ ਐਂ ਤਾਂ ਸਾਡੇ ਪੁੱਤਾਂ ਨੂੰ ਐਂ ਜਿਹੜੀ ਮੌਤ ਦੀ ਭੇਟ, ਨਸ਼ੇ ਦੀ ਭੇਟ ਚੜ ਕੇ ਮਰੀ ਜਾਣਗੇ। ਇਸ ਕਰਕੇ ਲਗਾਮ ਕਸੀ ਜਾਵੇ ਇਹਨਾਂ ਜਿਹੜੇ ਨਸ਼ਾ ਤਸਕਰਾਂ ਉੱਤੇ। ਤੇ ਇਸੇ ਕਰਕੇ ਸਾਡੇ ਬਹੁਤ ਵੱਡਾ ਰੋਸ ਆ। ਅਸੀਂ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ, ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਅੱਜ ਫਿਰ ਇੱਥੇ ਲੰਬੀ ਡੀਐਸਪੀ ਦੇ ਜਿਹੜੇ ਹੈਗੇ ਅੱਗੇ ਆਪਣਾ ਦਫ਼ਤਰ ਅੱਗੇ ਅੱਜ ਸਾਡਾ ਧਰਨਾ ਹੈ ਤੇ ਅਸੀਂ ਪੂਰੀ ਤਰ੍ਹਾਂ ਜਿਹੜੇ ਹੈਗੇ ਆ ਇਸ ਗੱਲ ਦੇ ਉੱਤੇ।
ਅਗਲੀ ਰਣਨੀਤੀ ਕੀ ਹੋਵੇ?
ਅਗਲੀ ਰਣਨੀਤੀ ਜੇ ਕੋਈ ਨਹੀਂ ਇਹਦੇ ਉੱਤੇ ਕੋਈ ਜਿਹੜਾ ਸਾਡੀ ਸੁਣਵਾਈ ਕੀਤੀ ਜਾਂਦੀ, ਦੋਸ਼ੀਆਂ ਨੂੰ ਨਹੀਂ ਗ੍ਰਿਫਤਾਰ ਕੀਤਾ, ਸਾਰੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ, ਤਾਂ ਅਸੀਂ ਸਖਤ ਐਕਸ਼ਨ ਲਵਾਂਗੇ। ਇਹ ਸਾਡਾ ਬਿਲਕੁਲ ਪੱਕਾ ਫੈਸਲਾ ਹੈ।
ਕੀ ਨਾਮ ਹੈ ਜੀ, ਕੀ ਗੱਲਬਾਤ ਹੋਈ ਜਿਹੜਾ ਦੁਬਾਰਾ ਤੋਂ ਡੀਐਸਪੀ ਲੰਬੀ ਦੇ ਦਫ਼ਤਰ ਘੇਰਿਆ?
ਮੇਰਾ ਨਾਮ ਹਰਪਾਲ ਸਿੰਘ, ਪਿੰਡ ਕਿੱਲਿਆਂਵਾਲੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਪਿੰਡ ਇਕਾਈ ਦਾ ਆਗੂ ਹਾਂ ਮੈਂ। ਸਾਡੇ ਪਿੰਡ ਦੇ ਵਿੱਚ 6 ਦਸੰਬਰ ਨੂੰ ਇੱਕ ਨੌਜਵਾਨ ਦਾ ਕਤਲ ਹੋਇਆ ਸੀ, ਵਿਕਰਮ ਸਿੰਘ ਵਿੱਕੀ ਦਾ, ਜੋ ਕਿ ਚਿੱਟੇ ਦੇ ਤਸਕਰਾਂ ਵੱਲੋਂ ਕੀਤਾ ਗਿਆ ਸੀ। ਚਿੱਟੇ ਤੋਂ ਕਾਫੀ ਪਿੰਡ ਪਰੇਸ਼ਾਨ ਹੈ, ਲੋਕਾਂ ਦੇ ਨਿੱਕੇ ਨਿੱਕੇ ਜਵਾਕ ਚਿੱਟੇ ਤੇ ਲੱਗ ਰਹੇ ਆ। ਤਾਂ ਇਸ ਗੱਲ ਦੇ ਵਿੱਚ ਪਿੰਡ ਦੇ ਵਿੱਚ ਰੋਹ ਹੋਇਆ ਤਾਂ ਲੋਕ ਸਾਰੇ ਇਕੱਠੇ ਹੋਏ, ਸਾਰੇ ਪਿੰਡ ਨੇ ਇਕੱਠ ਕਰਕੇ ਚਿੱਟੇ ਵਾਲਿਆਂ ਦੇ ਖਿਲਾਫ ਵੀ ਆਵਾਜ਼ ਉਠਾਈ ਤੇ ਇਸ ਕਾਤਲ ਦੇ ਮਤਲਬ ਜਿਹੜਾ ਬੱਚਾ ਕਤਲ ਹੋਇਆ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਵੀ ਪਿੰਡ ਨੇ ਇਕੱਠ ਕਰਕੇ ਮਤਲਬ ਇਹਨੂੰ ਇਨਸਾਫ ਦਿਵਾਉਣ ਦੇ ਵਾਸਤੇ ਚਾਰਾਜੋਈ ਕੀਤੀ। ਤਾਂ ਉਸ ਚਾਰਾਜੋਈ ਦੇ ਵਿੱਚ ਜੋ ਕਮੇਟੀ ਬਣੀ, ਜਿਹਦੇ ਵਿੱਚ ਮੈਂ ਵੀ ਸ਼ਾਮਲ ਸੀ ਉਸ ਕਮੇਟੀ 'ਚ, ਤਾਂ ਜਿਹੜੇ 8 ਕਾਤਲ ਸੀਗੇ ਮਤਲਬ ਨਾਮਜ਼ਦ, ਉਹਨਾਂ ਦੇ ਵਿੱਚੋਂ 6 ਜਿਹੜੇ ਗ੍ਰਿਫਤਾਰ ਕਰ ਚੁੱਕੇ ਆ ਪੁਲਿਸ ਤੇ ਦੋ ਹਜੇ ਤੱਕ ਭਗੌੜੇ ਆ, ਪੁਲਿਸ ਨੂੰ ਨਹੀਂ ਮਿਲੇ, ਹਜੇ ਤੱਕ ਨਹੀਂ ਫੜੇ ਗਏ। ਤਾਂ ਪਿੰਡ ਦੇ ਵਿੱਚੋਂ ਇਹ ਗੱਲਾਂ ਆਉਣ ਲੱਗ ਗਈਆਂ, ਜਿਹੜੇ ਬੱਚੇ ਗ੍ਰਿਫਤਾਰ ਹੈ, ਜਿਹੜੇ ਕਾਤਲ, ਉਹਨਾਂ ਦੀਆਂ ਮਾਵਾਂ ਵੱਲੋਂ ਇਹ ਗੱਲ ਆਈ ਹੈ ਵੀ ਜਿਹੜਾ ਗੱਗੂ ਮੇਨ ਕਾਤਲ ਹੈ, ਵੀ ਉਹ ਕਹਿੰਦਾ ਹੈਗਾ ਵੀ ਇੱਕ ਕਤਲ ਤੇ ਵੀ ਕੈਦ ਕੱਟਣੀ ਹੈ ਤੇ ਚੱਲ ਦੋ ਤਿੰਨ ਹੋ ਜਾਣਗੇ ਤਾਂ ਵੀ ਕੋਈ ਨਹੀਂ, ਵੀ ਜਿਹੜੇ ਆਗੂ ਬਣੇ ਫਿਰਦੇ ਆ ਹਰਪਾਲ ਵਰਗੇ, ਇਹਨਾਂ ਦਾ ਵੀ ਕੰਡਾ ਕੱਢਾਂਗੇ ਅਸੀਂ। ਉਹ ਗੱਲ ਆਈ। ਉਸ ਤੋਂ ਬਾਅਦ ਹੁਣ ਪਰਸੋਂ 20 ਤਰੀਕ ਨੂੰ ਇੱਕ ਉਹਨਾਂ ਦੇ ਘਰਾਂ ਚੋਂ ਜੋ ਗੌਰੀ ਪੁੱਤਰ ਮੱਡੂ ਸਿੰਘ, ਉਹ ਮੇਰੇ ਬਾਰ ਦੇ ਵਿੱਚ ਆਇਆ ਤੇ ਉਹ ਆ ਕੇ ਮੈਨੂੰ ਬੁਰਾ ਭਲਾ ਬੋਲਣ ਲੱਗ ਗਿਆ ਕਿ ਤੂੰ ਸਾਡੇ ਜਵਾਕਾਂ ਦੇ ਨਾਲ ਹੋਣਾ, ਤੂੰ ਫਲਾਣਾ ਢਿੰਗੜਾ। ਮੈਂ ਕਿਹਾ ਵੀ ਮੈਂ ਕੁਛ ਨਹੀਂ ਕਰਿਆ, ਵੀ ਸਾਰੇ ਪਿੰਡ ਨੇ ਇਕੱਠੇ ਹੋ ਕੇ ਗੱਲਬਾਤ ਕਰੀ ਹੈ, ਚਿੱਟਾ ਜਿਹੜੇ ਵੇਚਦੇ ਉਹਨਾਂ ਦੇ ਨਾਂ ਦਿੱਤੇ ਆ ਪੁਲਿਸ ਨੂੰ, ਭਾਈ ਵੀ ਆ ਮੁੰਡੇ ਚਿੱਟਾ ਵੇਚਦੇ ਆ ਪਿੰਡ ਦੇ ਵਿੱਚ, ਇਹ ਗਲਤ ਕੰਮ ਕਰਦੇ ਆ। ਤਾਂ ਉਹ ਮਤਲਬ ਕਾਫੀ ਉੱਚਾ ਨੀਵਾਂ ਬੋਲ ਕੇ ਮੇਰੇ ਨਾਲ ਵੀ ਅਸੀਂ ਤੈਨੂੰ ਸਮਝ ਜਾਂਗੇ, ਅਸੀਂ ਦੇਖਾਂਗੇ। ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਚਲਾ ਗਿਆ। ਕਿ ਬੰਦੇ ਸੀਗੇ ਹੋਰ ਬੈਠੇ ਬਾਰ ਦੇ ਵਿੱਚ, ਚਲੋ ਉਹਨਾਂ ਨੇ ਸਾਨੂੰ ਲੜਨ ਤੋਂ ਹਟਾਤਾ। ਉਹ ਤਾਂ ਮੇਰੇ ਮਤਲਬ ਵੀ ਗਲ ਪੈਣ ਤੱਕ ਵੀ ਆਉਂਦਾ ਸੀ ਜੇ ਉਹ ਬੰਦੇ ਨਾ ਹੁੰਦੇ ਤਾਂ ਮੌਕੇ ਤੇ।
ਤਾਂ ਕਿਸ ਤਰ੍ਹਾਂ ਦੀ ਮੰਗ ਕਿਸ ਤਰ੍ਹਾਂ ਦੀ ਕੀਤੀ ਹੈ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਇੱਥੇ ਬੈਠੇ ਹੋ?
ਸਾਡੀ ਤਾਂ ਬਸ ਇਹੀ ਮੰਗ ਹੈ ਵੀ ਇੱਕ ਤਾਂ ਜਿਹੜੇ ਧਮਕੀਆਂ ਦੇ ਰਹੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਇੱਕ ਜਿਹੜੇ ਕਾਤਲ ਹੈ ਉਹ ਫੜੇ ਜਾਣ, ਕਿਉਂਕਿ ਜਦੋਂ ਕੋਈ ਸਾਡਾ ਜਥੇਬੰਦੀਆਂ ਦਾ ਪ੍ਰੋਗਰਾਮ ਹੁੰਦਾ ਹੈ, ਇਹਨਾਂ ਦੀ ਇੰਟੈਲੀਜੈਂਸੀ ਨੂੰ, ਇਹਨਾਂ ਦੀ ਸੀਆਈਡੀ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਸਾਡੀ ਸੂਬਾ ਕਮੇਟੀ ਨੇ ਫੈਸਲਾ ਕੀਤਾ ਨਹੀਂ ਹੁੰਦਾ, ਪਹਿਲਾਂ ਫੋਨ ਕਰਨ ਲੱਗ ਜਾਂਦੇ ਆ, ਤੁਸੀਂ ਕੀ ਕਰ ਰਹੇ ਹੋ, ਕਿੱਥੇ ਜਾਓਗੇ, ਕਿਵੇਂ ਕਰੋਗੇ। ਲੇਕਿਨ ਇਹ ਚਿੱਟੇ ਵਾਲਿਆਂ ਵਾਸਤੇ ਜਾਂ ਕਾਤਲਾਂ ਵਾਸਤੇ ਇਹਨਾਂ ਦੀ ਇੰਟੈਲੀਜੈਂਸੀ ਨੂੰ ਕੁਝ ਪਤਾ ਨਹੀਂ ਲੱਗਦਾ ਵੀ ਕਿੱਥੇ ਚਿੱਟਾ ਵਿਕੀ ਜਾਂਦਾ, ਕਾਤਲ ਕਿੱਥੇ ਲੁਕੇ ਹੋਏ ਆ। ਇਹਨਾਂ ਦੇ ਇੰਟੈਲੀਜੈਂਸੀ ਇੱਥੇ ਬੇਵਕੂਫ ਬਣੀ ਹੋਈ ਹੈ, ਇਹਨਾਂ ਨੂੰ ਕੋਈ ਪਤਾ ਨਹੀਂ। ਪਰ ਜਦੋਂ ਸਾਡਾ ਕੋਈ ਹੱਕੀ ਮੰਗਾਂ ਤੇ ਲੜਦੇ ਲੋਕਾਂ ਦਾ ਕੋਈ ਇਕੱਠ ਹੁੰਦਾ ਹੈ ਜਾਂ ਕੋਈ ਪ੍ਰੋਗਰਾਮ ਹੁੰਦਾ ਹੈ, ਤਾਂ ਉਦੋਂ ਇੰਟੈਲੀਜੈਂਸੀ ਪੱਬਾਂ ਭਾਰ ਹੋ ਜਾਂਦੀ ਹੈ। ਤਾਂ ਬੜਾ ਇਹ ਮਤਲਬ ਵੀ ਤਿੰਨ ਤਿੰਨ ਦਿਨ ਪਹਿਲਾਂ ਹੀ ਫੋਨ ਕਰਨ ਲੱਗ ਜਾਂਦੇ ਆ, ਤੁਸੀਂ ਕਿੰਨੇ ਬੰਦੇ ਜਾਓਗੇ, ਕਿੰਨੇ ਵਜੇ ਜਾਓਗੇ, ਕੀ ਪ੍ਰੋਗਰਾਮ ਹੈ, ਕਿਵੇਂ ਹੋਊਗਾ। ਉਦੋਂ ਬੜੀਆਂ ਸੀਆਈਡੀਆਂ ਕਰਦੇ ਹੈਗੇ ਆ। ਇਸ ਕਰਕੇ ਇਸ ਤਰ੍ਹਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਨਸਾਫ ਦਿੱਤਾ ਜਾਵੇ, ਜਿਹੜੇ ਕਾਤਲ ਹੈ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ ਤੇ ਜੋ ਧਮਕੀਆਂ ਦੇ ਰਹੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਲਾਊਡ ਸਪੀਕਰ ਰਾਹੀਂ ਤੁਸੀਂ ਲਗਾਤਾਰ ਇਹ ਵੀ ਬੋਲ ਰਹੇ ਹੋ ਕਿ ਥਾਣਾ ਜਿਹੜਾ ਕਿੱਲਿਆਂਵਾਲੀ ਦੇ ਪ੍ਰਭਾਰੀ ਹੈ, ਉਹਨਾਂ ਨੂੰ ਵੀ ਕੋਈ ਤਬਾਦਲਾ ਕੀਤਾ ਜਾਵੇ, ਕਿਸ ਤਰ੍ਹਾਂ ਦੀ ਮੰਗ?
ਇਹ ਸਾਰੇ ਪਿੰਡ ਵੱਲੋਂ ਮੰਗ ਸੀਗੀ, ਕਿਉਂਕਿ ਜਦੋਂ ਪਹਿਲਾਂ ਵੀ ਇੱਥੇ ਉਹ ਰਹਿ ਕੇ ਗਏ ਆ ਤਾਂ ਲੋਕਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਹੈ ਵੀ ਉਦੋਂ ਵੀ ਨਸ਼ਾ ਕਾਫੀ ਵਿਕਦਾ ਸੀ, ਵੀ ਲੋਕਾਂ ਨੂੰ ਸ਼ੱਕ ਹੈ ਵੀ ਸ਼ਾਇਦ ਇਹ ਮਤਲਬ ਜਿਹੜਾ ਅਫਸਰ ਹੈ ਇਹਦਾ ਕੋਈ ਮਿਲੀ ਭੁਗਤ ਹੈ।
ਕਿਹੜੇ ਅਫਸਰ ਦੀ? ਥਾਣਾ ਕਿੱਲਿਆਂ ਵਾਲੀ?
ਹਾਂ, ਇਹ ਗੱਲ ਆ ਰਹੀ ਹੈ ਪਿੰਡ ਦੇ ਵਿੱਚੋਂ, ਅਸੀਂ ਨਹੀਂ ਕਹਿ ਰਹੇ, ਪਿੰਡ ਦੇ ਵਿੱਚੋਂ ਗੱਲ ਆ ਰਹੀ ਹੈ ਆਮ ਲੋਕਾਂ ਨੂੰ, ਸਾਡੇ ਵੱਲੋਂ ਨਹੀਂ ਹੈਗੀ ਇਹ।
ਧਰਨਾ ਚ ਕਮਾਨ ਪਹੁੰਚੋ, ਕੀ ਪੂਰਾ ਮਾਮਲਾ ਕੀ ਸੀ, ਕਿਸ ਮੰਗਾਂ ਨੂੰ ਲੈ ਕੇ ਸਹਿਮਤ?
ਇਹ ਐਕਚੁਅਲੀ ਕਤਲ ਹੋਇਆ ਸੀਗਾ ਪਿਛਲੇ ਦਿਨੀ, ਉਹਦੇ ਵਿੱਚ ਜਿਹੜਾ ਇੱਕ ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ ਮੰਗ ਸੀ ਇਹਨਾਂ ਦੀ, ਤੇ ਕੁਝ ਇੱਕ ਹੋਰ ਮੰਗਾਂ ਸੀ ਇਹਨਾਂ ਦੇ, ਜਿਹੜੇ ਕੁਝ ਉਸ ਲੜਾਈ ਦੌਰਾਨ ਜਿਹੜੇ ਇੰਜਰਡ ਹੋਏ ਸੀ ਉਹਨਾਂ ਦੇ ਬਿਆਨ ਨਹੀਂ ਲਿਖੇ ਗਏ। ਉਹਨਾਂ ਗੱਲਾਂ ਦਾ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਵੀ ਇਹ ਸਾਰੀਆਂ ਇਹਨਾਂ ਦੀਆਂ ਜੋ ਜਾਇਜ਼ ਮੰਗਾਂ ਅਸੀਂ ਮੰਨ ਕੇ ਆਪਦੀ ਕਾਰਵਾਈ ਕਰਾਂਗੇ।
ਸਰ, ਪੁਲਿਸ ਤਬਾਦਲੇ ਨੂੰ ਲੈ ਕੇ, ਥਾਣਾ ਪ੍ਰਭਾਰੀ ਨੂੰ ਲੈ ਕੇ ਕਾਫੀ ਰੌਲਾ ਪਿਆ।
ਉਹਦੇ ਬਾਰੇ ਇਹਨਾਂ ਨੇ ਮੰਗ ਰੱਖੀ ਹੈ। ਦੇਖੋ, ਜੇ ਕੋਈ ਥਾਣਾ ਪ੍ਰਭਾਰੀ ਦੀ ਗਲਤੀ ਪਾਈ ਜਾਂਦੀ ਹੈ ਇਨਕੁਆਇਰੀ ਦੇ ਵਿੱਚ ਤਾਂ ਜ਼ਰੂਰ ਕਾਰਵਾਈ ਹੋਊਗੀ ਉਸ ਤੇ। ਠੀਕ ਹੈ, ਉਹ ਇਨਕੁਆਇਰੀ ਤੋਂ ਬਾਅਦ ਦਾ ਮੈਟਰ ਹੈ।